ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਲਈ ਆ ਵਿੱਚ।
ਪਿੰਡੋਂ ਕਿੱਥੇ ਨਿਕਲਿਆ, ਪਿੰਡ ਹੀ ਸੀਗਾ।
ਅੱਲਾ ਕਰ।
ਮੇਰਾ ਪੁੱਤ ਠੀਕ ਆ, ਮੇਰਾ ਪੁੱਤ ਠੀਕ ਆ। ਹਾਏ ਮੇਰੀ
ਬਾਈ, ਗਲ ਕੇ ਹੱਥ ਡਾਓ ਇਕੱਠੇ ਹੋ ਕੇ। ਹਾਂ, ਬੰਦੇ ਮਰੀ ਜਾਂਦੇ ਆਪਣੇ। ਜੇ ਕੋਈ ਮਾੜਾ ਜਿਹਾ ਮੂਹਰੇ ਲਾ ਕੇ ਕਾਮਯਾਬ ਹੁੰਦਾ, ਉਹਨੂੰ ਮਾਰ ਦਿੰਦੇ, ਆਲੇ ਲੱਗਦੇ।
ਉਹਨੂੰ ਪਤਾ ਸੀ ਇਹਨਾਂ ਨੂੰ ਵੀ ਇਹ ਇਹਨਾਂ ਦੀ ਗਰੀਬਾਂ ਦੀ ਇਹ ਮਦਦ ਕਰਦਾ ਹੀ ਆਪਣੀ ਮਾੜੀ ਮੋਟੀ, ਤੇ ਇਹਨਾਂ ਨੇ ਕਿਹਾ ਇਹਨੂੰ ਚੱਕੋ।
ਮਦਦ ਕਰਦਾ, ਹਰੇਕ ਦੀ ਮਦਦ ਕਰਦਾ, ਹਰੇਕ ਦੀ ਜਾਂਦਾ ਹੀ ਸੁਣਦਾ ਹੀ। ਇਹਨੂੰ ਚੱਕੂ ਬਚਾਇਓ।
ਹਾਂ ਵੀ ਆਪੇ ਕੋਈ ਗਰੀਬਾਂ ਦੀ ਮਦਦ ਨਾ ਕਰੇ ਸਾਡੀ।
ਕਰ ਰਹੇ ਆ। ਜੇ ਆਪਾਂ ਬੱਚੇ ਨਹੀਂ ਪਾਲ ਸਕਦੇ ਹੈਗੇ ਤੇ ਹੋਰ ਦੱਸੋ ਆਪਾਂ ਕੀ ਕਰ ਸਕਦੇ ਆ? ਦਿਹਾੜੀ ਵਾਲਾ ਬੰਦਾ ਕਿੱਥੇ ਸੇਫ ਆ ਸਰ?
ਆਏ ਦਿਨ ਘਟਨਾ ਵਾਪਰਦੀਆਂ ਇਸ ਤਰ੍ਹਾਂ ਦੀਆਂ, ਆਏ ਦਿਨ ਘਟਨਾ ਵਾਪਰ ਜਾਂਦੀਆਂ, ਕਾਨੂੰਨ ਵਿਵਸਥਾ ਬੁਰੀ ਤਰ੍ਹਾਂ।
ਬਿਲਕੁਲ ਸਰ, ਕਾਨੂੰਨ ਵਿਵਸਥਾ ਵੀ ਹੋਣੀ ਚਾਹੀਦੀ ਹੈ। ਪਿੰਡ ਵਾਸਤੇ ਸਾਰੇ ਕੈਮਰੇ ਵੀ ਚੈੱਕ ਕਰਵਾਉਣੇ ਆ ਅਸੀਂ, ਜੋ ਵੀ ਹੈਗਾ ਗਾ, ਮਤਲਬ ਕਿ ਆਪਾਂ ਪੂਰੀ ਪੈਰਵਾਈ ਕਰਕੇ ਆਪਾਂ ਉਸ ਮ- ਮਤਲਬ ਮੁਲਜ਼ਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ ਗੋਲੀਆਂ ਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਦਾ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ। ਡਿਊਟੀ ਤੇ ਜਾ ਰਹੇ ਸੀਗੇ, ਜਦੋਂ ਆਪਾਂ ਡਿਊਟੀ ਤੇ ਸਵੇਰੇ ਹੀ ਜਾ ਰਹੇ ਆ ਤਾਂ ਮੂਹਰੋਂ ਗੱਡੀ ਪਹਿਲਾਂ ਵੱਜੀ ਆ।
ਲੱਗਦਾ ਨਹੀਂ ਕਿ ਅੱਜ ਆਮ ਬੰਦਾ ਸੇਫ ਨਹੀਂ ਘਰਾਂ ਦੇ ਵਿੱਚ?
ਬਿਲਕੁਲ ਸਰ, ਕੋਈ ਸੇਫ ਨਹੀਂ ਹੈਗਾ, ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਾਂ। ਜੇ ਆਪਾਂ ਰੁਜ਼ਗਾਰ ਖਾਤਰ ਆਪਾਂ ਸੇਫ ਨਹੀਂ ਹੈਗੇ ਤੇ ਕਰਕੇ ਕੀ ਖਾਣਾ ਵਾ ਬੱਚਿਆਂ ਨੇ?
ਸਾਈਡ ਤੇ ਹੋ ਜੋ ਤੁਸੀਂ।
ਛੋਟੇ ਵੀਰ, ਕੀ ਗੱਲ ਬਣੀ ਅੱਜ? ਕ- ਕੀ ਨਾਂ ਸੀ ਤੇਰੇ ਭਰਾ ਦਾ, ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹ ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਛੇ ਪਚਵੰਜਾ ਤੇ ਕੰਮ ਹੋਇਆ, ਛੇ ਪਚਵੰਜਾ ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਕਿੰਨੀਆਂ ਕੁ ਗੋਲੀਆਂ ਮਾਰੀਆਂ?
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਨੀ, ਖੜ ਜਾਣ, ਖੜ ਜਾਣ, ਕੋਈ ਨੀ, ਗੱਲ ਕਰ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਜੀ ਪ- ਪਿੰਡ 'ਚ ਹੀ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਉਹਨੇ ਕਰਾਇਆ ਸਾਰਾ ਕੁਝ ਬਈ, ਸਿੱਧੀ ਗੱਲ ਆ ਸਾਡੀ। ਇੱਧਰ ਬਈ ਮੇਰੇ ਵਾਲੀ ਮਾਰ ਕੈਮਰਾ।
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਜੀ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਬਟਨਾ ਜੀ, ਇਹ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਛੇ ਕੁ ਵਜੇ ਦੀ ਆਈ, ਸਾਢੇ ਪੰਜ ਛੇ ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ ਦੋ ਦੋ ਬੰਦੇ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਕੋਲ? ਫੇਰ ਕਰਕੇ ਮਾਰੇ?
ਹਾਂਜੀ ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਪੁਲਿਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਹੈ। ਕਿਰਾਏ ਮੌਕੇ ਤੇ ਪਹੁੰਚ ਗਏ।
ਅੱਜ ਭਿੰਡਰ ਕਲਾਂ ਦੇ ਵਿੱਚ ਤੜਕਸਾਰ ਵਾਰਦਾਤ ਹੋਈ ਹੈ ਸਰ, ਉਹਦੇ ਬਾਰੇ ਜਾਣਕਾਰੀ ਦਿਓ।
ਉਹ ਅੱਜ ਤਕਰੀਬਨ ਥਾਣਾ ਧਰਮਕੋਟ ਦੇ ਵਿੱਚ ਪੈਂਦੇ ਪਿੰਡ ਭਿੰਡਰ ਕਲਾਂ ਵਿਖੇ ਜੋ ਮੁੰਡਾ ਭਿੰਡਰ ਖੁਰਦ ਦਾ ਰਹਿਣ ਵਾਲਾ ਸੀ ਓਵਰਸੀਜ਼, ਉਹਨੂੰ ਸਵੇਰੇ ਕੋਈ ਜਿਹੜੇ ਸ਼ਖਸ ਇੱਕ ਕਾਲੀ ਗੱਡੀ ਤੇ ਆਏ, ਉਹਨਾਂ ਨੇ ਆ ਕੇ ਉਹਦੇ ਉੱਪਰ ਫਾਇਰਿੰਗ ਕੀਤੀ, ਜਿਸ ਦੇ ਨਾਲ ਕਿ ਉਹਦੀ ਜਿਹੜੀ ਮੌਤ ਹੋ ਗਈ। ਇਹ ਜਿਹੜਾ ਲੜਕਾ ਸਵੇਰੇ ਸਵੇਰੇ ਇਹ ਜਿਹੜਾ ਨੈਸਲੇ ਦੇ ਵਿੱਚ ਕੰਮ ਕਰਨ ਲਈ, ਆਪਣੀ ਜੌਬ ਕਰਨ ਲਈ ਜਾ ਰਿਹਾ ਸੀ, ਉਹਨੂੰ ਅੱਗੋਂ ਗੱਡੀ ਲਾ ਕੇ ਉਹਨਾਂ ਨੇ ਰੋਕ ਲਿਆ ਤੇ ਅਸੀਂ ਇਹਦੇ ਪਰਿਵਾਰ ਨਾਲ ਗੱਲਬਾਤ ਕੀਤੀ ਹੈ। ਪਰਿਵਾਰ ਨੇ ਜਿਹੜਾ ਬਾਈ ਨੇਮ ਕੁਝ ਬੰਦਿਆਂ ਦਾ ਜਿਹੜਾ ਨਾਮ ਲਿਖਾਇਆ, ਉਹ ਅਸੀਂ ਬਿਲਕੁਲ ਉਹਦੇ ਖਿਲਾਫ ਜਿਹੜੇ ਐਫ ਆਈ ਆਰ ਦਰਜ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰ ਰਹੇ ਹਾਂ। ਸਾਡੀਆਂ ਟੀਮਾਂ ਸਬ ਡਿਵੀਜ਼ਨ ਦੀਆਂ ਤੇ ਸੀਏ ਇੰਚਾਰਜ ਸਾਡੇ ਐਸਪੀਡੀ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਟੈਕਨੀਕਲ ਸੈੱਲ ਅਤੇ ਸਾਡੀ ਫੋਰੈਂਸਿਕ ਸਾਇੰਸ ਦੀਆਂ ਟੀਮਾਂ ਸਾਰੀਆਂ ਮੌਕੇ ਤੇ ਆ ਗਈਆਂ ਨੇ। ਸਾਰੀ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਚੱਲ ਰਹੀ ਹੈ, ਜਲਦੀ ਤੋਂ ਜਲਦੀ ਐਫ ਆਈ ਆਰ ਦਰਜ ਕਰਕੇ ਜਿਹੜੇ ਮੁਲਜ਼ਮਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਜਿਨ੍ਹਾਂ ਤੇ ਨਾਮ ਲਿਖਾਏ ਗਏ ਉਹਨਾਂ ਵਿੱਚੋਂ ਕੋਈ ਗ੍ਰਿਫਤਾਰ ਵੀ ਕੀਤਾ ਗਿਆ ਜਾਂ ਨਹੀਂ?
ਨਹੀਂ, ਹਾਲੇ ਤੱਕ ਉਹਦੇ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ। ਅਸੀਂ ਫਿਰ ਜਲਦੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਾਂਗੇ। ਟੈਕਨੀਕਲ ਤਰੀਕੇ ਨਾਲ ਵੀ ਸਾਡੀਆਂ ਜਿਹੜਾ ਟੀਮਾਂ ਵਰਕ ਕਰ ਰਹੀਆਂ ਨੇ। ਸਾਡੇ ਐਸਐਚਓ ਦੀਆਂ ਟੀਮਾਂ ਬਣਾ ਦਿੱਤੀਆਂ ਗਈਆਂ ਹਨ, ਜੋ ਅੱਡੋ ਅੱਡੀ ਜਿਹੜੇ ਜਿੱਥੇ ਪਤਾ ਲੱਗਿਆ ਕੁਝ ਬੰਦੇ ਇਹਨਾਂ ਦੇ ਪਿੰਡ ਦੇ ਹਨ ਅਤੇ ਕੁਝ ਬੰਦੇ ਜਿਹੜੇ ਬਾਹਰ ਦੇ ਹਨ, ਉਹਨਾਂ ਬਾਰੇ ਸਾਨੂੰ ਜਿਹੜੀ ਜਾਣਕਾਰੀ ਮਿਲੀ ਹੈ ਇਹਨਾਂ ਦੇ ਬਿਆਨ ਮੁਤਾਬਕ ਅਸੀਂ ਉਹ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕੀ ਕੋਈ ਪੁਰਾਣੀ ਰੰਜਿਸ਼ ਕਾਰਨ ਇੱਦਾਂ ਕੀ ਹੋਇਆ ਜਾਂ ਕਿਵੇਂ ਜੀ?
ਪੁਰਾਣੀ ਰੰਜਿਸ਼ ਵੀ ਇਹਨਾਂ ਦੀ ਸੀਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਇਹਨਾਂ ਦੀ ਪਿੰਡ ਲੈਵਲ ਤੇ ਪਹਿਲਾਂ ਵੀ ਕੋਈ ਲੜਾਈ ਹੋਈ ਸੀ, ਇਹਨਾਂ ਦੀ ਕੋਈ ਫਾਇਰਿੰਗ ਫੂਰਿੰਗ ਵਗੈਰਾ ਹੋਈ ਸੀ। ਇੱਥੇ ਥਾਣਾ ਧਰਮਕੋਟ ਵਿਖੇ ਜਿਹੜਾ ਮੁਕੱਦਮਾ ਪਹਿਲਾਂ ਵੀ ਦਰਜ ਹੋਇਆ। ਸੋ ਹੁਣ ਜਿਹੜਾ ਇਹਨਾਂ ਦਾ ਕੋਈ ਪਿੱਛੇ ਜਿਹੜੀ ਬਲਾਕ ਸੰਮਤੀ ਦੀਆਂ ਪੰਚਾਇਤੀ ਇਲੈਕਸ਼ਨ ਸੀ, ਉਹਨਾਂ ਨੂੰ ਲੈ ਕੇ ਵੀ ਕੋਈ ਪਾਰਟੀਬਾਜ਼ੀ ਛੱਡਣ ਜਾਂ ਇੱਧਰ ਆਉਣ ਦੂਸਰੀ ਪਾਰਟੀ 'ਚ ਰਲਣ ਬਾਰੇ ਵੀ ਕੁਝ ਪਤਾ ਲੱਗਿਆ। ਸੋ ਉਹ ਇਹਨਾਂ ਦੇ ਬਿਆਨ ਮੁਤਾਬਕ ਜਿਹੜੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ।
Thank you.